ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੁਖ ਪੰਜਨੀ ਸਾਹਿਬਾ ਗੌੜੀ ਮਹੱਲਾ ਪੰਜ ਮਾਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਾਧਿਆ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬਰਮੰ ਸੋਈ ਸੁਹਾਵਾ தாம் ਜਮ ਕੰਕਰ ਨੇੜ ਨ ਆਵੇ ਰਸਨਾ ਹਰ ਗੁਣ ਗਾ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਣਾ ਮਿਰ ਠਾਕੁਰ ਅਗਮ ਅਗਾਦ ਭੇ ਕਿਰਪਾਲ ਗੁਸਾਈਆ ਨਠੇ ਸੋ ਸੰਤਾਪ ਤਤਿ ਬਾਵ ਨ ਲੱਗੇ ਸਤਗੁਰ ਰੱਖੇ ਆਪ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਤਿ ਬਲਿਹਾਰ ਗੌੜੀ ਮਹਲਾ ਪੰਜਮਾ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਰੇਟ ਸਚ ਜੀਵਾਈ ਕਾਟੇ ਕਠਿ ਪੂਰੇ ਗੁਰਦੇਵ ਸਿਵ ਕੋ ਦੇਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀਂ ਦਿਆ ਸਤਿਗੁਰ ਗੁਣ ਤਾਸਾ ਦੁਖਣਾਠੇ ਸੁਖ ਆਏ ਸਮਾਏ ਢੀਰਣਾ ਪਰੀ ਜਾ ਗੁਰ ਪ੍ਰਮਾਣਿ ਇਸ ਪੰਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹਿਲਾ ਪੰਜਮਾ ਤਾਪ ਗਏ ਪਾਈ ਪ੍ਰਸਾਦ ਸੀਤਰ ਭਏ ਕੀਨੀ ਪ੍ਰਭ ਦਾਤ ਪ੍ਰਾਪਰਿਪਾਤੇ ਭਏ ਸੁਹੇਲੇ ਜਨਮ ਜਨਮ ਕੇ ਬਿਸ਼ਰੇ ਮੇਲ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋ ਕਾ ਬਿਨਸਿਆ ਥਾ ਸਹਿਜ ਸੁਪਾਏ ਬੋਲੇ ਹਰ ਬਾਣੀ ਆਟ ਪਹਿਰ ਪ੍ਰਾ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜਨ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜਿਸ ਸਿਮਰਤ ਦੁਖ ਸਭ ਜਾਹੀ ਨਾਮ ਰਤਨ ਵਸੈ ਮਨ ਆਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕ ਸਬਿਨ ਨਾਹੀ ਦੂਜਾ ਕੋਈ ਜਾਂਕੇ ਧ੍ਰਿਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰ ਏਕ ਹਰ ਹਰ ਅੱਖਰ ਮਨ ਮਹਿ ਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋਟ ਬਿਗਨ ਹਿਰੇਖੇ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾ ਸਰਹਾ ਸਰਬ ਕਲਿਆਣ ਸੁਖ ਸਹਿ ਜਿ ਨਿਦਾਨ ਜਾਂ ਕਹਿ ਰਿਦਾਸ ਸਹਿ ਭਗਵਾਨ ਔਖਦ ਮੰਤਰ ਤੰਤ ਸਾ ਛਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਉ ਪਾਰ ਬ੍ਰਹਮਾ ਕਹ ਨਾਨਕ ਟਨ ਇਹ ਤਰਮ ਗੌੜੀ ਮਹੱਲਾ ਪੰਜਵਾ ਸਾਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭੈ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਆਦ ਉਬਰੀ ਜਨ ਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾ ਗੌੜੀ ਮਹਲਾ 5ਵਾਂ ਨੇਤਰ ਪ੍ਰਗਾਸ ਕੀਆ ਗੁਰਦੇਵਾ ਭਰਮ ਗਏ ਪੂਰਨ ਭਈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੀ ਪਾਰ ਪਰਮ ਪ੍ਰਪਾ ਕਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾਂ ਥਿਰ ਕਰੈ ਸੋ ਹਰਜਨ ਪਿਆਰੇ ਸਤਗੁਰ ਤੁਮਰੀ ਕਾਜ ਸੁਆਰ ਰਹਾ ਦੋਹਟੇ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜੇਮਾ ਰਾਗ ਪਿਤਾ ਪ੍ਰ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਵਿਖਾਦੀ ਏਕ ਗਰੀਬਾ ਰਖੋ ਰੱਖਣ ਹਾਰੀ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਂਤੀ ਛੋਡੈ ਕਤਹੂ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਾਦ ਨਿਰਵਾਣੀ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਣਾ ਲਾਗੈ Japey alakh aphevan ਧਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆਨ ਹਰਨਾਮ ਧਿਆਇ ਰਹਾ ਸੋਣੀ ਤਾਈਂ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੇ ਨਿਰਬਿਗੜ ਹੋਏ ਸੋ ਥਾਈਂ ਬੁੱਠੇ ਸਭ ਸੁਖ ਪਾਈ ਸਤਗੁਰ ਤੁਠੇ ਭਾਰ ਬਰੰਪਰਾ ਪੈ ਰਖਵਾਲੇ ਜਿੱਥੈ ਕਿਥੈ ਦੀਸੈ ਨਾਲੇ ਨਾਨਕ ਦਾਸ ਕਸਮ ਪ੍ਰਤਪਾਨੇ ਬਿਲਾਬ ਲੈ ਮਹੱਲਾ ਪੰਜਵਾ ਚਰਨ ਕਮਲ ਪ੍ਰਾਪਹਿ ਹਿਰਦੈ ਧਿਆਈ ਰੋਗ ਗਏ ਸਗਲੇ ਸੁਖ ਪਾਈ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਤਿ ਕਥਾ ਅੰਮ੍ਰਿਤ ਪ੍ਰਭਾ ਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਬਲ ਮਹੱਲਾ ਪੰਜਵਾਂ ਸਾਧ ਪਾਈ ਗੁਰ ਸਤਗੁਰ ਪੂਰੀ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾਉ ਤਾਪ ਪਾਪ ਸੰਤਾਪ ਬਿਨਾਸੀ ਹਰ ਸਿਮਰਤ ਕਿਰਵਖ ਸਭ ਨਾਸੀ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਂਜ ਸਵਾਰੀ ਬਿਲਾਵਲ ਮਹੱਲਾ ਪੰਜਵਾ ਸਗਲੇ ਅਨੰਦ ਕੀਆ ਪਰਮੇਸ਼ਰ ਨੇ ਆਪਣਾ ਬਿਰਤ ਸੁਮਾਰਿਆ ਸਾਧ ਜਿਨਾ ਹੋਏ ਕਿਰਪਾਲਾ ਬਖਸੇ ਸਭ ਪਰਵਾਰਿਆਂ ਕਾਰਜ ਸਤ ਗੁਰਿਆ ਆਪ ਸਵਾਰਿਆਂ ਵੱਡੀਆਂ ਅਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਾਣਤ ਰਣਤਲੇ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਛੇ ਨਾਨ ਫਲ ਪਾਏ ਪੂਰਣੇ ਛੁਪਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਵਿਆਪ ਗਵਾਇਆ ਨੀਂਦ ਪੈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਾਜੇ ਭੋਜਨ ਖਾਵੋ ਮੇਰੇ ਪਾਹੀ ਅੰਮ੍ਰਿਤ ਨਾਮ ਰਿਧ ਮਹਿਤਿਆਈ ਨਾਨਕ ਗੁਰਪੂਰੇ ਸ਼ਰਣਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾਪ ਸੰਤਾਪ ਸਗਲੇਂਗੇ ਬਿਣ ਸੇ ਤੇ ਰੋਗ ਪਾਰ ਬ੍ਰਹਮ ਤੋਂ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮੰਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੀ ਇਹ ਅਵਖਦ ਜੋਗ ਆਏ ਬਸੋ ਘਰ ਦੇ ਇਸ ਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸੁ ਪਰਸਨ ਭੇ ਲੈ ਗਏ ਬਿਉ ਬਿਲਾਵਲ ਮਹੱਲਾ ਪੰਜਵਾਂ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦਿਆਂ ਪ੍ਰਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਣ ਜੋਗ ਰਹਾਉ ਔਕਾ ਦਾ ਹਰਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲਵਖਿ ਉਤਰੈ ਸੁਧ ਹੋਈ ਸਾਧੂ ਸ਼ਰਣਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਫਲ ਮਹਲਾ ਪੰਜਵਾ ਹਰ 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 ਆਰਾਧਿਐ ਹੋਈਐ ਆਰੋਗ ਰਾਮਚੰਦ ਕੀ ਲੈ ਟਕਾ ਜਨ ਮਾਰਿਆ ਰੋਗ ਰਹਾ ਗੁਰਪੂਰਾ ਹਰਿ ਜਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਯੋਗ ਜਿਸੁ ਸਿਮਰਤ ਸੁਖ ਪਾਈਐ ਬਿਨ ਸਹਿ ਬਿਓਗ ਨਾਨਕ ਪ੍ਰਸਾਦ ਅਕਤੀ ਕਰਨ ਕਾਰਨ ਜੋਗ ਰਾਗ ਬਿਲਾਵਨ ਮਹੱਲਾ ਪੰਜ ਮਾ ਧੂਪ ਦੇ ਘਰ ਪੰਜਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਅਵਰ ਉਪਾਸ ਸਭ ਤਿਆਗਿਆ दारू ਨਾਮ ਲਿਆ ਤਾਪਾਂ ਸਾਂ ਮਿਟੇ ਰੋਗ ਸ਼ੀਤਲ ਮਨ ਭਇਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਂ ਰਹਿ ਰੱਖੇ ਆਪਣੀ ਕਰਮਿਆ ਰਹਾ ਬਾਹਾਂ ਪਕੜ ਪ੍ਰਾ ਕਾਢਿਆ ਕੀ ਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾਵਲ ਮਹੱਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵੱਡ ਪਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮਤਿ ਕੀ ਸ਼ਰਣਾ ਆਕਤੀ ਜੋ ਸਦਾ ਸੁਹਾਇ ਰਹਾਉ ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ 5 ਤਾਤੀ ਵਾਉ ਨਾ ਲੱਗੈ ਪਾਰ ਬ੍ਰਹਮ ਸ਼ਰਣਾਈ ਚੌ ਗਿਰਦ ਹਮਾਰੇ ਰਾਮਕਾਰ ਦੁੱਖ ਲੱਗੈ ਨਾ ਪਾਈ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਨਾਈ ਰਾਮ ਨਾਮ ਔਖ ਦੀਆਂ ਏਕਾਂ ਨਿਵਨਾਈ ਰਹਾਉ ਰਾਖ ਰੀਤਨ ਰੱਖਣ ਹਾਰ ਸਾਬਿਆਦ ਮਿਟਾਈ ਕਉ ਨਾਨੇ ਕਿਰਪਾ ਭਈ ਪ੍ਰਭੇ ਸਹਾਈ ਬਿਲਾਵਲ ਮਹੱਲਾ ਪੰਜਵਾ ਆਪਣੇ ਬਾਲਕ ਆਪ ਰੱਖਿਆ ਨਾ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਜ ਆਨੰਦ ਭੈ ਪੂਰਨ ਭੈ ਸੇਵ ਰਹਾ ਭਗਤ ਜਿਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਵਾਲਿਆ ਨਾ ਜਾਕਾ ਵੱਡ ਪਰਤਾਪ ਦੁਖ ਹਮਾਰੇ ਬਖਸ਼ਣ ਆਪਣੀ ਕਲ ਧਾਰੀ ਮਨ ਬਾਛਤ ਪਾਲ ਦਿੱਤਿਆ ਨਾ ਨਾਨਕ ਬਲਿਹਾਰੀ ਬੇਲਾਵਲੇ ਮਹੱਲਾ ਪੰਜਵਾਂ ਤਾਪ ਲਾਹਿਆ ਗੁਰਸੇਰ ਜਨਹਾਰ ਸਤਿਗੁਰੇ ਆਪਣੇ ਕੋ ਪਲ ਜਾਹੀਂ ਜਿਨ ਪੈੰਜ ਰੱਖੀ ਸਾਰੇ ਸੰਸਾਰ ਰਹਾ ਕਰਮਸਤ ਧਾਰ ਬਾਲ ਕਰਕ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਬਾਨ ਗੁਰੂ ਨਾਨਕ ਬੋਲੈ ਦਰਗਹਿ ਪਰਵਾਣ ਬੇਲਾਵਲੇ ਮਹੱਲਾ ਪੰਜਵਾਂ ਤਾ ਪਾਤੇ ਰਖੇ ਆਪ ਸੀਤਲ ਪੈ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮੈਂ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਾਪ ਦੀਨੇ ਜੈ ਤੇ ਉਧਾਰ ਨਵ ਅਖੰਡ ਪ੍ਰਤਾਪ ਦੁੱਖ ਬਿਨਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਜੇ ਮਨ ਤਨ ਸਤਰਾਪ ਅਨਾਥ ਕੋ ਨਾਥ ਚਰਨ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਬਸ਼ਰ ਪੈ ਭਜਨ ਸੁਆਮੀ ਗੁਣ ਗਾਉਤ ਨਾਨਕਿਆ ਲਾਪ ਸੋਰਠ ਮਹੱਲਾ ਪੰਜਵਾ ਕਰੇਸ਼ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਵਿਗੜਨ ਲਾਤੀ ਪ੍ਰੰ ਸ਼ਰਣਾ ਪ੍ਰਤੇ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਬਚਾਲਦੇ ਆਲਾ ਸੰਤਾਂ ਕੀ ਪੈਜ ਰਖਦਾ ਆਇਆ ਆਜ ਬਿਰਧ ਪ੍ਰਤਪੰਲਾ ਹਾਰੇ ਅਮਰਤ ਨਾਮ ਭੋਜਨ ਨਿਤ ਪੁੰਚੌ ਸਰਬ ਵਿਲਾ ਮੁਖ ਪਾਵਾਂ ਜਰਾ ਮਰਾ ਤਾਪ ਸਭ ਨਾ ਠਾ ਗੁਣ ਗੋਵਿੰਦ ਨਿਤ ਗਾਵਾਂ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕੀ ਵਢਿਆਈ ਸੋਰਠ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰਿਕ ਸਤਿਗੁਰ ਤਾਂ ਪਿਉ ਤਾਰੇ ਆ ਉਬਰੇ ਸਤਿਗੁਰ ਕੀ ਸਰਣਾਹੀ ਜਾਂ ਕੇ ਸੇਵਨਾ ਬਿਰਥੀ ਜਾਈ ਰਹਾ ਘਰ ਮੈਂ ਸੂਖ ਬਹਾਰ ਪੁਨ ਸੁਖਾ ਭਰਵੇ ਆਪਣੇ ਭੈ ਦੇ ਅਲਾ ਨਾਨਕ ਬਿਗਰਨ ਲਾਗੈ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਸੋਰਠ ਮਹਲਾ ਪੰਜਵਾਂ ਗਏ ਕਲੇਸ਼ ਰੋਗ ਸਭ ਨਾਸੀ ਪ੍ਰਵੇ ਆਪਣੇ ਕਿਰਪਾ ਧਾਰੀ ਆਠ ਪਹਿਰ ਆਰਾਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਓ ਤੂੰ ਸੁਖ ਸੰਪਤ ਰਾਸ ਰਾਖ ਲੈਹੁ ਭਾਈ ਮੇਰੇ ਕਉ ਪ੍ਰਵੇ ਆਗੇ ਅਰਦਾਸ ਰਹਾ ਜੋ ਮੰਗੋ ਸੋ ਹੀ ਸੋ ਹੀ ਪਾਵੋ ਆਪਣੇ ਖਸਮ ਪ੍ਰੋਸਾ ਕੌਨਾਂ ਨੇ ਗੁਰਪੂਰਾ ਭੇਟਿਓ ਮਿਟਿਓ ਸੰਗਲਿਆਂ ਦੀਸਾ ਸੋਰਠ ਮਹੱਲਾ ਪੰਜ ਮਾ ਸਿਮਰ ਸਿਮਰ ਗੁਰ ਸਤਗੁਰਿ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗੈ ਗੁਰ ਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਥ ਸਵਾਮੀ ਪੂਰਨ ਪੁਰਖ ਵਿਧਾਤਾ ਰਹਾ ਆਨੰਦ ਬਿਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਭੈ ਦਿਆਲਾ ਜੈ ਜੈਕਾਰ ਭੈ ਜਾ ਪੀਤਰ ਹੋ ਆ ਪਾਰ ਬਰ ਅਮਰਖਵਾਲਾ ਸੋਰਠ ਮਹੱਲਾ ਪੰਜ ਮਾ ਦੁਰਤ ਗਵਾਇਆ ਹਰ ਪ੍ਰਭੇ ਆਪੇ ਸਭ ਸੰਸਾਰਿ ਉਬਾਰੇ ਆ ਪਾਰ ਬ੍ਰਹਮ ਪ੍ਰਾ ਕਿਰਪਾ ਧਾਰੀ ਆਪਣਾ ਬਿਰਦ ਸੁਮਾਰੇ ਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਉ ਪਤ ਤਿ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ ਲੈ ਸਾ ਸਚੈ ਸਾਹਿਬ ਸੁਣ ਨਾਨਕੀ ਅਰਦਾਸ ਸੋਰਠ ਮਹੱਲਾ ਪੰਜ ਮਾ ਬਖਸ਼ਿਆ ਪਰਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਆਧਾਰ ਤਾਪ ਉਤਾਰੇ ਸਤਗੁਰ ਪੂਰੇ ਆਪਣੀ ਕਿਰਪਾ ਧਾਰਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਖਿਆ ਵੱਡੀ ਵਡਿਆਈ ਨਾਨਕ ਕਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਰਠ ਮਹੱਲਾ ਪੰਜਵਾ ਪੈ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਈ ਅਸਿਰ ਪੈ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਈ ਭਲੋ ਸਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪਵਾਜੇ ਅਨਹਤੂ ਰਹਾਉ ਮੇਰੇ ਸਵਾਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ ਹਰ ਨਾਮ ਨਦਨ ਨਾਨਕ ਜਨ ਪਾਇਆ ਸਗਲੇ ਇਸ਼ਿਪਜਾਈ ਸੋਰਠ ਮਹੱਲਾ ਪੰਜ ਮਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਪਿ ਵਿਸਰੋ ਨਾਹੀ ਮਨ ਚੰਦਿਆੜਾ ਫਲ ਪਾਈ ਰਹਾਓ ਸਤਿਗੁਰ ਪੂਰੈ ਤਾਪ ਗੁ ਆਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਾਪਿਐ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰ ਸੋਰਠਾ ਮਹੱਲਾ ਪੰਜ ਮਾ ਮੇਰਾ ਸਤਗੁਰੁ ਰਖਵਾਲਾ ਹੋਆ ਧਾਰ ਕ੍ਰਿਪਾ ਪ੍ਰਭ ਹਾ ਦੇ ਰਾਖਿਆ ਹਰਿ ਗੋਵਿੰਦ ਨਵਾ ਨਿਰੋਵਰ ਹਾ ਤੋਬ ਗਿਆਂ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾ ਸੰਗਤਿ ਸਫਲ ਪਾਏ ਸਤਗੁਰ ਕੈ ਬਲ ਜਾਈ ਹਲ ਤਪਲਤ ਪ੍ਰਭ ਦੁਵੇਂ ਸਵਾਰੇ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤ ਧਾਰੇ ਆਸੋ ਰਠ ਮਹੱਲਾ ਪੰਜੇ ਮਾਂ ਜੀ ਜੰਤਰ ਸਤਿ ਕੇ ਕੀਏ ਸੋਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰਾਖੇ ਪੂਰਨ ਭਈ ਵਡਾਈ ਪਾਰਬ ਰਮ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਭ ਰਾਖੀ ਹੋਏ ਸਰਬਦਿਆਲ ਰਹਾਓ ਅਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੈ ਜਿਉ ਬਾਰਿਕ ਪਿਤ ਮਤਾ ਸੋਰਠ ਮਹੱਲਾ ਪੰਜਮ ਠਾਣ ਪਾਈ ਕਰਤਾਰੇ ਤਾਬ ਛੋੜ ਗਿਆਂ ਪਰਵਾਰੀ ਗੁਰਪੂਰੈ ਰੱਖੇ ਸਰਣ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਜ ਸੁਖ ਕਿਨਮੈ ਉਭਜੇ ਮਨ ਹੋਆ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀ ਉਦਾਰੂ ਤਿੰਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਤਾਰੀ ਤਿੰਨ ਸਗਲੀ ਬਾਤ ਸੁਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਤਿੰਨ ਸਗਲੀ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪੁ ਨਾਨਕ ਨਾਮ ਸਤਿ ਸਾਕੀ ਆਪਣੇ ਦਾਸ ਕੀ ਪੈਜ ਰਾਖੀ ਬਿਲਾ ਬਲਾ ਮਹਲਾ ਪੰਜਵਾ ਆਗੇ ਪਾਛੈ ਕੁਸਲ ਪਿਆ ਗੁਰਪੂਰੈ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਾਂ ਕੀਨੀ ਮੈਂ ਹਾ ਰਹਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸਾਤ ਸਹਜ ਆਨੰਦ ਗੁਣ ਗਾਈ ਦੂਤ ਦੁਇਤ ਸਾਂ ਹੋਇ ਖਿਆ ਗੁਨ ਅਬ ਗੁਨ ਪ੍ਰਭ ਕਛਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈਆਂ ਚੋਤਿ ਬਿਨਾਸੀ ਨਾਨਕਿ ਉਚਰੈ ਹਰ ਕੀ ਜਇਆ ਗੁਨ ਅਬ ਗੁਨ ਪ੍ਰਭ ਕਛਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈਆਂ ਚੋਤਿ ਬਿਨਾਸੀ ਨਾਨਕਿ ਉਚਰੈ ਹਰ ਕੀ ਜਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ